ਬਹੁਤ ਬਹੁਤ ਧੰਨਵਾਦ ਹੈ ਬੀਬੀਓ, ਮਾਤਾਓ, ਭੈਣੋ, ਆਨੰਦ ਆ ਗਿਆ ਜਦੋਂ ਇਹ ਗੱਲ ਸੁਣੀ ਨਾ ਕਿ ਮੇਰੀ ਮਾਤਾਵਾਂ ਨੇ, ਭੈਣਾਂ ਨੇ ਇਸ ਵਾਰ ਜੋ ਚਾਲੀਆ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਾ ਸ਼ੁਰੂ ਕਰਨਾ ਵੇ, ਉਸ ਵਿੱਚ ਇੱਕ ਬਹੁਤ ਅੱਛਾ ਡਿਸੀਜਨ ਲਿੱਤਾ ਹੈ ਕਿ ਪ੍ਰਸ਼ਾਦ ਦੇ ਰੂਪ ਵਿੱਚ ਸਿਰਫ ਕੱਚੀ ਲੱਸੀ ਤੇ ਦੇਗ। ਕਿਆ ਬਾਤ ਹੈ, ਕਿਆ ਗੁਰੂ ਸਾਹਿਬ ਨੇ ਸੁਮਤ ਦਿੱਤੀ। ਨਹੀਂ ਤਾਂ ਪ੍ਰਸ਼ਾਦ ਜਦੋਂ ਸੋਚੋ ਕਿ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਹੋਵੇ ਤੇ ਗਰਮ ਤਵੇ ਤੇ ਬੈਠੇ ਨੇ, ਥੱਲੇ ਅੱਗ ਦਾ ਭਾਂਬੜ ਬਲ ਰਿਹਾ ਹੈ, ਉੱਤੇ ਗਰਮ ਗਰਮ ਰੇਤ ਪਾ ਰਹੀ ਹੈ, ਇੱਥੋਂ ਮਾਸ ਦੇ ਲੋਥੜੇ ਨੀਚੇ ਜਾ ਰਹੇ ਨੇ ਤੇ ਬੀਬੀਆਂ ਕਹਿਣ ਪਲੇਟ ਵਿੱਚ ਚੌਮਿਨ ਰੱਖਿਆ ਵੇ, ਇਹ ਛੋਲੇ ਭਟੂਰੇ ਰੱਖੇ ਨੇ। ਉਹ ਕਹਿਣ, ਗੁਰੂ ਅਰਜਨ ਦੇਵ ਜੀ ਰੁਕੋ, ਪਹਿਲੇ ਰਸਗੁੱਲਾ ਖਾ ਲਾਂ, ਫਿਰ ਦੇਖਦੀ ਹਾਂ ਕਿ ਸ਼ਹੀਦੀ ਤੁਹਾਡੀ ਕਿਸ ਤਰ੍ਹਾਂ ਹੋਈ। ਸੋ ਫਿਰ ਇਹਨੂੰ ਗਹਿਰਾਈ ਨਾਲ ਵੀ ਸੋਚੋਗੇ ਨਾ ਭੈਣੋ, ਤੇ ਜੇ ਘਰ ਵਿੱਚ ਡੈਥ ਹੋਈ ਹੋਵੇ ਤੇ ਕੋਈ ਪੜੋਸੀ ਪਲੇਟ ਵਿੱਚ ਦੋ ਰਸਗੁੱਲੇ ਤੇ ਭਟੂਰੇ ਰੱਖ ਕੇ ਤੁਹਾਨੂੰ ਦੇ ਜਾਵੇ ਤੁਹਾਡੇ ਘਰ ਪਲੇਟ, ਕੀ ਕਹੋਗੇ ਉਹਨੂੰ? ਤੁਸੀਂ ਕਹੋਗੇ ਬੜਾ ਬੇਵਕੂਫ ਹੈਗਾ, ਮੇਰੇ ਘਰ ਡੈਥ ਹੋਈ ਹੈ ਔਰ ਇਹ ਰਸਗੁੱਲੇ ਔਰ ਚੌਮਿਨ ਔਰ ਛੋਲੇ ਭਟੂਰੇ ਦੇ ਗਿਆ। ਤੇ ਸੋਚੋ ਤੁਸੀਂ ਉਹਨੂੰ ਕੀ ਕਹੋਗੇ। ਤੇ ਜੇ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਾ ਚਾਲੀਆ ਕਰ ਰਹੇ ਹੋ, ਸੁਖਮਨੀ ਸਾਹਿਬ ਦਾ ਪਾਠ ਕਰ ਰਹੇ ਹੋ, ਤੇ ਪ੍ਰਸ਼ਾਦ ਵੀ ਫਿਰ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦੇ ਮੁਤਾਬਕ ਹੀ ਕੱਚੀ ਲੱਸੀ ਦਾ ਲਓ। ਕੱਚੀ ਲੱਸੀ ਦਾ ਇਸ ਲਈ ਕਿ ਆਮ ਜਨਤਾ ਨੂੰ, ਨਾਨ ਸਿੱਖ ਨੂੰ ਕੀ ਮੈਸੇਜ ਦਈਏ? ਜਦੋਂ ਕਹਿਣਗੇ, यार, कहते तो हैं कि हमारे आज गुरु जी शहीद हुए थे और दे रहे हैं चाउमीन और छोले भटूरे और जलेबियां, तो ਸੋਚੋ ਕੀ ਮੈਸੇਜ ਜਾਂਦਾ ਹੋਏਗਾ, यार, सिखों का ये कौन सा त्योहार है? ਔਰ ਇਸ ਤਰ੍ਹਾਂ ਹੀ ਲਾਸਟ ਈਅਰ ਇੱਕ ਸਿੰਘ ਸਾਹਿਬ ਸ਼ਹੀਦੀ ਪੁਰਬ ਵਾਲੇ ਦਿਨ ਮਿੱਠੇ ਦਾ ਪ੍ਰਸ਼ਾਦ ਲੈ ਕੇ ਆ ਰਹੇ ਸੀ। ਮੈਂ ਐਵੇਂ ਹੀ ਪੁੱਛ ਲਿੱਤਾ, ਮੈਂ ਕਿਹਾ, ਵੀਰ ਜੀ, ਮਿੱਠੇ ਦਾ ਪ੍ਰਸ਼ਾਦ ਕਾਹਦੇ ਲਈ ਲਿਆ, ਕੋਈ ਅਰਦਾਸ ਕਰਾਣੀ ਹੈ? ਕਹਿੰਦੇ, ਨਹੀਂ, ਅੱਜ ਕੱਚੀ ਲੱਸੀ ਦਾ ਗੁਰਪੁਰਬ ਹੈ। ਤੇ ਇੱਥੇ ਤੱਕ ਹੀ ਸਾਡੀ ਸੋਚ ਹੈ। ਸੋ ਲਖਨਊ ਦੀ ਬੀਬੀਆਂ ਨੇ ਜੋ ਡਿਸੀਜਨ ਲਿੱਤਾ ਹੈ ਕਿ ਹੁਣ ਗੁਰੂ ਅਰਜਨ ਦੇਵ ਜੀ ਦੇ ਚਾਲੀਏ ਤੇ ਅਸੀਂ ਸਿਰਫ ਕੱਚੀ ਲੱਸੀ ਦਾ ਪ੍ਰਸ਼ਾਦ ਤੇ ਨਾਲ ਦੇਗ ਦਾ ਪ੍ਰਸ਼ਾਦ ਵਰਤਾਵਾਂਗੇ। ਇਸ ਤੋਂ ਇਲਾਵਾ ਗੁਰਦੁਆਰੇ ਕੋਈ ਵੀ ਪ੍ਰਸ਼ਾਦ, ਸਾਹਿਬਾਂ ਦੇ ਪ੍ਰਕਾਸ਼ ਉਤਸਵ ਬਹੁਤ ਆਉਂਦੇ ਨੇ ਸਾਲ ਭਰ, ਖੂਬ ਰੱਜ ਰੱਜ ਕੇ ਮਿੱਠਾ ਵੰਡੋ, ਰੱਜ ਰੱਜ ਕੇ ਚੌਮਿਨ ਵੰਡੋ, ਸ਼ਹੀਦੀ ਪੁਰਬ ਦੀ ਤੇ ਲਾਜ ਰੱਖੋ। ਸੋ ਸਾਰੀਆਂ ਭੈਣਾਂ ਦਾ ਧੰਨਵਾਦ, ਜਿਨ੍ਹਾਂ ਭੈਣਾਂ ਨੇ ਇਹ ਡਿਸੀਜਨ ਲਿੱਤਾ ਹੈ, ਉਹਨਾਂ ਦੇ ਚਰਨਾਂ ਵਿੱਚ ਤੁਹਾਡੇ ਛੋਟੇ ਵੀਰ, ਤੁਹਾਡੇ ਛੋਟੇ ਭਰਾ, ਤੁਹਾਡੇ ਪੁੱਤਰ ਚਰਨਜੀਤ ਸਿੰਘ ਚੰਨਾ ਸ਼ਤ ਸ਼ਤ ਪ੍ਰਣਾਮ ਕਰਦਾ ਹੈ, ਜੋ ਤੁਸੀਂ ਇੰਨਾ ਅੱਛਾ ਡਿਸੀਜਨ ਲਿੱਤਾ ਹੈ।
ਅੱਗੋਂ ਵੀ ਆਸ ਕਰਦਾ, ਸਾਹਿਬਾਂ ਦੀ ਸ਼ਹੀਦੀ ਦੀ ਤੁਸੀਂ ਲਾਜ ਜਿਵੇਂ ਅੱਜ ਰੱਖੀ ਹੈ, ਐਵੇਂ ਹਮੇਸ਼ਾ ਰੱਖੋਗੇ ਤੇ ਘਰ ਬਜਾਏ ਪ੍ਰਸ਼ਾਦ ਦੇ ਸੁਖਮਨੀ ਸਾਹਿਬ ਦੀ ਕੋਈ ਤੁਕ ਰੋਜ਼ ਘਰ ਲੈ ਜਾਓਗੇ ਤੇ ਬੱਚਿਆਂ ਨੂੰ ਜਾ ਕੇ ਇੱਕ ਤੁਕ ਦੱਸੋ ਕਿ ਅੱਜ ਇਹ ਵਾਲੀ ਤੁਕ ਪੜ੍ਹੀ ਤੇ ਬੜਾ ਮਜ਼ਾ ਆਇਆ। ਸੋ ਇੱਕ ਵਾਰ ਫੇਰ ਧੰਨਵਾਦ, ਭੁੱਲਾਂ ਚੁੱਕਾਂ ਦੀ ਛਮਾ, ਕੋਈ ਗਲਤੀ ਹੱਥ ਜੋੜ ਕੇ ਮਾਫੀ ਮੰਗਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।